ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Sky News Punjab ਦੇ ਵਿੱਚ ਤੇ ਮੈਂ ਹਾਂ ਗਗਨਦੀਪ ਸਿੰਘ। ਸਮਾਣਾ ਦੇ ਬਾਬਾ ਬੰਦਾ ਸਿੰਘ ਬਹਾਦਰ ਪਬਲਿਕ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਐਨੂਅਲ ਐਥਲੈਟਿਕ ਮੀਟ ਦਾ ਆਯੋਜਨ ਕੀਤਾ ਗਿਆ, ਜਿਸ ਦੀ ਸ਼ੁਰੂਆਤ ਸਕੂਲ ਦੇ ਪ੍ਰਧਾਨ ਪ੍ਰਦੁਮਨ ਵਿਰਕ, ਸਕੱਤਰ ਡਾਕਟਰ ਹਰਭਜਨ ਸਿੰਘ ਅਤੇ ਪ੍ਰਿੰਸੀਪਲ ਸੁਨੀਤਾ ਰਾਣੀ ਵੱਲੋਂ ਝੰਡਾ ਲਹਿਰਾ ਕੇ ਕੀਤੀ ਗਈ। ਐਨਸੀਸੀ ਕੈਡਿਟਾਂ ਵੱਲੋਂ ਸਲਾਮੀ ਦੇਣ ਉਪਰੰਤ ਅਸਮਾਨ ਦੇ ਵਿੱਚ ਗੁਬਾਰੇ ਵੀ ਛੱਡੇ ਗਏ ਤੇ ਨਾਲ ਹੀ ਧਾਰਮਿਕ ਸ਼ਬਦਾਂ ਦਾ ਗਾਇਨ ਕਰਕੇ ਸਕੂਲ ਦੇ ਬਾਕੀ ਬੱਚਿਆਂ ਵੱਲੋਂ ਵੱਖਰੇ ਵੱਖਰੇ ਪ੍ਰੋਗਰਾਮ ਵੀ ਪੇਸ਼ ਕੀਤੇ ਗਏ, ਜਿਸ ਦੇ ਵਿੱਚ ਭੰਗੜਾ, ਕੋਰੀਓਗ੍ਰਾਫੀ, ਰੇਸਾਂ ਅਤੇ ਕਲਾ ਪ੍ਰਦਰਸ਼ਨੀ ਵਰਗੇ ਪ੍ਰੋਗਰਾਮ ਸ਼ਾਮਲ ਸਨ। ਬਾਬਾ ਬੰਦਾ ਸਿੰਘ ਬਹਾਦਰ ਸਕੂਲ ਦੇ ਪ੍ਰਿੰਸੀਪਲ ਸੁਨੀਤਾ ਰਾਣੀ ਨੇ ਕਿਹਾ ਕਿ ਸਮਾਣਾ ਦੇ ਮੁਰਾਦਪੁਰਾ ਪਿੰਡ ਦੇ ਵਿੱਚ ਨਸ਼ੇ ਦੇ ਲੋਕ ਕਾਫੀ ਆਦੀ ਹਨ, ਜਿਸ ਦੇ ਕਾਰਨ ਪਿੰਡ ਬਦਨਾਮ ਹੈ ਤੇ ਅਸੀਂ ਖੇਡਾਂ ਕਰਵਾ ਕੇ ਪਿੰਡ ਦੇ ਨੌਜਵਾਨਾਂ ਨੂੰ ਇੱਕ ਸੁਨੇਹਾ ਦੇ ਰਹੇ ਹਾਂ ਤਾਂ ਜੋ ਨਸ਼ੇ ਛੱਡ ਕੇ ਨੌਜਵਾਨਾਂ ਦੇ ਵਿੱਚ ਖੇਡਾਂ ਪ੍ਰਤੀ ਰੁਝਾਨ ਪੈਦਾ ਹੋਵੇ। ਹੋਰ ਕੀ ਕੁਝ ਕਹਿੰਦੇ ਹਨ ਸਕੂਲ ਦੇ ਪ੍ਰਬੰਧਕ ਤੇ ਵਿਦਿਆਰਥੀ, ਆਓ ਸੁਣਦੇ ਹਾਂ।
ਇਹ ਤੁਸੀਂ ਬਿਲਕੁਲ ਸਹੀ ਗੱਲ ਕਹੀ ਹੈ ਕਿ ਅਸੀਂ ਅੱਜ ਐਥਲੈਟਿਕ ਮੀਟ ਦਾ ਆਯੋਜਨ ਇਹੋ ਜਿਹੇ ਏਰੀਆ 'ਚ ਕੀਤਾ ਜਿਹੜਾ ਬਦਨਾਮ ਹੈ ਨਸ਼ਿਆਂ ਕਰਕੇ। ਅਸੀਂ ਆਪਣੇ ਸਕੂਲ ਦੇ ਬੱਚਿਆਂ ਦੀ ਐਥਲੈਟਿਕ ਮੀਟ ਰਾਹੀਂ ਇਹ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਨਸ਼ਿਆਂ ਤੋਂ ਇਲਾਵਾ ਜਿਹੜੇ ਨੌਜਵਾਨ ਨੇ, ਜੇਕਰ ਉਹਨਾਂ ਨੂੰ ਖੇਡਾਂ ਦਾ ਨਸ਼ਾ ਪੈ ਜਾਏ ਤਾਂ ਉਹ ਜ਼ਿੰਦਗੀ ਵਿੱਚ ਬਹੁਤ ਕਾਮਯਾਬ ਹੋ ਸਕਦੇ ਨੇ। ਸਾਡਾ ਇਹ ਐਨੂਅਲ ਐਥਲੈਟਿਕ ਮੀਟ ਇੱਥੇ ਆਰਗੇਨਾਈਜ਼ ਕਰਾਉਣ ਦਾ ਪਰਪਸ ਵੀ ਹੈ ਔਰ ਅਸੀਂ ਇਹ ਵੀ ਚਾਹੁੰਦੇ ਹਾਂ ਕਿ ਐਗਜ਼ਾਮ ਤੋਂ ਪਹਿਲਾਂ ਬੱਚੇ ਫਰੈਸ਼ ਹੋ ਜਾਣ। ਇੱਕ ਵਾਰੀ ਉਹ ਜਦੋਂ ਗੇਮਸ ਦੇ ਵਿੱਚ ਪਾਰਟੀਸਪੇਟ ਕਰ ਲੈਣਗੇ ਤਾਂ ਫਿਰ ਉਹ ਪੜ੍ਹਾਈ ਨੂੰ ਚੰਗੀ ਤਰ੍ਹਾਂ ਕਰ ਸਕਣਗੇ।
Sir, my name is Samarpreet Kaur. I read in 9th A class from Baba Banda Singh Bahadur Public Senior Secondary School, which is situated in Fatehpur, Samana.
Athletic meet ਦੇ ਪ੍ਰੋਗਰਾਮ ਕੀ ਕਹਿਣਾ ਚਾਹੁੰਦੇ ਬੇਟੇ?
Sir, as we know, we are gathered here on an annual athletic meet 2023-2024. Our school organizes this athletic meet annually, and sports are very necessary in our day-to-day life. It keeps us healthy and fine, and it teaches us many good qualities like discipline, leadership, etc. And for children and adolescents, it's a very good period, we can say, for their growth. And thank you.
ਵਿੱਚ ਸਾਡੇ ਸਕੂਲ ਦੇ ਪਹਿਲਾਂ ਵੀ ਤਕਰੀਬਨ ਨੈਸ਼ਨਲ ਲੈਵਲ 'ਤੇ ਵੀ ਬੱਚੇ ਸਾਡੇ ਸਕੂਲ ਦੇ ਗੇਮਾਂ 'ਚ ਜਿੱਤ ਕੇ ਮੈਡਲ ਲੈ ਕੇ ਆਏ ਨੇ ਅਤੇ ਅੱਜ ਜਿਹੜਾ ਹੈ ਸਾਡੇ ਸਕੂਲ ਦਾ ਹੀ ਕੰਪੀਟੀਸ਼ਨ ਹੈ ਬੱਚਿਆਂ ਦਾ। ਅਤੇ ਮੈਂ ਇਹਦੇ ਵਿੱਚ ਵੀ ਸਾਡੇ ਜਿਹੜੇ ਪ੍ਰਿੰਸੀਪਲ ਸਾਹਿਬਾਂ ਨੇ ਅਤੇ ਸਮੂਹ ਸਟਾਫ ਨੇ ਬੜੇ ਹੀ ਸੁਚੱਜੇ ਢੰਗ ਨਾਲ, ਜੇ ਤੁਸੀਂ ਦੇਖਿਆ ਸੀ ਕਿਸ ਤਰੀਕੇ ਨਾਲ ਗਰਾਊਂਡ ਦੀ ਮਾਰਕਿੰਗ ਕਰਕੇ ਅਤੇ ਸਾਰੇ ਬੱਚਿਆਂ ਨੂੰ ਬਹੁਤ ਚੰਗੇ ਤਰੀਕੇ ਨਾਲ, ਜਿਸ ਤਰ੍ਹਾਂ ਵੀ ਸਾਡੇ ਅੱਜ ਐਨਸੀਸੀ ਦੇ ਬੱਚਿਆਂ ਨੇ ਪਰੇਡ ਕੀਤੀ, ਸਾਰੇ ਹੋਣਹਾਰ ਬੱਚਿਆਂ ਦੇ ਅੱਜ ਕੰਪੀਟੀਸ਼ਨ ਨੇ। ਅਤੇ ਮੈਂ ਅੱਜ ਦੇ ਸਾਲਾਨਾ ਦਿਵਸ 'ਤੇ ਸਾਰਿਆਂ ਨੂੰ ਸ਼ੁਰੂ ਕਰਨ ਦੀ ਆਗਿਆ ਦਿੰਦਾ ਔਰ ਵਧਾਈ ਦਿੰਦਾ ਹਾਂ ਸਾਰੇ ਸਟਾਫ ਨੂੰ, ਸਾਰੇ ਬੱਚਿਆਂ ਨੂੰ। ਇਸੇ ਤਰ੍ਹਾਂ ਹੀ ਜਿਵੇਂ ਪਿਛਲੇ ਬੱਚੇ ਸਾਡੇ ਨੈਸ਼ਨਲ ਖੇਡ ਕੇ ਆਏ ਨੇ, ਅੱਗੋਂ ਵੀ ਸਾਨੂੰ ਆਸ ਹੈ ਕਿ ਸਾਡੇ ਬੱਚੇ ਨੈਸ਼ਨਲ ਖੇਡਣਗੇ।